ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਮਾਲਕੋ, ਕਿਵੇਂ ਹੋ? ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਰਾਹ ਚ ਆਈ ਜਾਂਦੇ ਸੀ, ਮੁੰਡੇ ਟੱਕਰੇ ਆ, ਟਰੈਕਟਰ ਏਸੀ ਕਿਰਾਏ ਆਉਂਦੇ ਆ, ਤੇ ਤੁਹਾਨੂੰ ਮਿਲਾਉਂਦੇ ਆ ਮੁੰਡਿਆਂ ਨਾਲ। ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਕੀ ਹਾਲ ਚਾਲ ਆ ਭਰਾ ਦੇ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਐਂ ਦੱਸੋ ਪਿੰਡ ਕਿਹੜਾ?
ਪਿੰਡ ਆਪਣਾ ਝਬਾਲ।
ਝਬਾਲ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਜ਼ਿਲ੍ਹਾ ਤਰਨਤਾਰਨ। ਹਾਂਜੀ।
ਤੇ ਕਿੱਥੇ ਆਏ ਸੀ ਇਹ ਲਵਾਉਣ?
ਇਹ ਇੱਥੇ ਸਮਾਣੇ ਗੋਲਡ।
ਸਮਾਣੇ।
ਹਾਂਜੀ।
ਕਿੰਨੇ ਕਿਲੋਮੀਟਰ ਪੈ ਗਿਆ ਪਹਿਲਾਂ ਤਾਂ ਇਹ ਦੱਸੋ।
ਇਹ ਆਪਾਂ ਨੂੰ ਪੈ ਗਿਆ ਦੋ ਸੌ ਪੰਤਾਲੀ ਕਿਲੋਮੀਟਰ।
ਇੱਕ ਪਾਸਾ ਦੋ ਸੌ ਪੰਤਾਲੀ ਕਿਲੋਮੀਟਰ ਪੈ ਗਿਆ, ਮੰਨ ਕੇ ਚਲੋ ਵੀ ਪੰਜ ਸੌ ਕਿਲੋਮੀਟਰ ਪੈ ਗਿਆ ਅਪ ਡਾਊਨ।
ਹਾਂਜੀ, ਪੈ ਗਿਆ। ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਆਏ ਨੂੰ?
ਅਸੀਂ ਆਏ ਪਰਸੋਂ ਰਾਤ ਤੁਰੇ ਸੀ, ਕੱਲ ਤੜਕੇ ਪਹੁੰਚ ਗਏ ਸੱਤ ਸਾਢੇ ਸੱਤ ਵਜੇ।
ਪਰਸੋਂ ਰਾਤ ਦੇ ਆਏ ਆ। ਅੱਛਾ ਅੱਛਾ।
ਹਾਂਜੀ
ਤੇ ਸ਼ੌਂਕ ਦਾ ਮੁੱਲ ਸ਼ੌਂਕ ਦਾ ਮੁੱਲ ਨਹੀਂ ਹੁੰਦਾ ਕੋਈ, ਹਨਾ?
ਹਾਂਜੀ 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 ਹਾਂਜੀ।
ਇਹਦਾ ਗੱਲ ਮੰਨਦੇ ਆ। ਤੇ ਏਸੀ ਲਵਾ ਲਿਆ ਹੈ, ਗੱਠਾਂ ਦੀ ਮਸ਼ੀਨ ਤੇ ਲਾਉਣਾ ਕਿ ਬਸ ਵੈਸੇ ਹੀ ਸ਼ੌਂਕ ਆ?
ਨਹੀਂ ਨਹੀਂ, ਸ਼ੌਂਕ ਹੀ ਆ ਬਸ, ਵਾਹੀ ਆਪਣੀ ਪੈਲੀ ਪੂਲੀ ਵਾਹੀ ਦੀ ਆ।
ਅੱਛਾ, ਤੇ ਉਸੇ ਦੀ ਸ਼ੌਂਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਤਕਰੀਬਨ ਕਿੰਨਾ ਖਰਚਾ ਹੋ ਗਿਆ?
ਇੱਥੇ ਆ ਕੈਬਨ ਕੈਬਨ ਤੇ ਹੋ ਗਿਆ ਤਿੰਨ ਲੱਖ ਪੰਜ ਹਜ਼ਾਰ।
ਤਿੰਨ ਲੱਖ ਪੰਜ ਹਜ਼ਾਰ ਰੁਪਏ। ਕੀ ਕੀ ਲਾਇਆ ਉਹਨਾਂ ਨੇ?
ਹਾਂਜੀ ਹਾਂਜੀ। ਇਹਨਾਂ ਕੈਬਨ ਸਾਰਾ ਲਾਇਆ ਏ।
ਅੱਛਾ, ਕੈਬਨ ਲਾਇਆ, ਕਿਆ ਕਿਆ ਚੇਂਜ ਕਰਿਆ ਗਿਆ?
ਇਹ ਚ ਆ ਇਹ ਮਗਰਾੜ ਸਾਰੇ, ਸੀਟ ਆ, ਲੀਵਰ, ਤੇ ਉਹ ਵਿੱਚ ਮਿਊਜ਼ਿਕ ਸਿਸਟਮ ਸਾਰਾ।
ਅੱਛਾ ਅੱਛਾ ਅੱਛਾ, ਮਿਊਜ਼ਿਕ ਬਾਕੀ ਚੀਜ਼ ਬਣਾਈ ਹੋਈ ਆ। ਆ ਦੇਖੋ ਯਾਰ, ਇਦਾਂ ਲੱਗਦਾ ਵੀ ਏਸੀ ਗੱਡੀ ਚੱਲੀ ਜਾਂਦੀ ਹੈ ਜਮਾਂ।
ਹਾਂਜੀ
ਤੇ ਮਿਊਜ਼ਿਕ ਦੀ ਬਾਤ ਘਟਾ ਲਈ ਮਾੜੀ ਜੀ। ਤੇ ਆ ਵੇਖੋ ਵਿੱਚੋਂ ਫਿਟਿੰਗ ਕਰੀ ਹੋਈ ਸਾਰੀ ਪ੍ਰੋਪਰ ਤੌਰ ਦੇ ਉੱਤੇ। ਟਰੈਕਟਰ ਯਾਰ ਇਦਾਂ ਲੱਗਦਾ ਵੀ ਬਸ ਕੁਛ ਹੀ ਨਾ। ਆ ਲੀਵਰ ਲੂਵਰ ਵੀ ਚੇਂਜ ਕਰਿਆ ਬਾਈ ਸਾਰੇ ਹੈ?
ਹਾਂਜੀ ਹਾਂਜੀ, ਲੀਵਰ ਵੀ ਕੀਤੇ ਆ। ਲੀਵਰ ਉਹ ਲਿਫਟ ਵਾਲੇ ਕੀਤੇ, ਇਹਨਾਂ ਦੇ ਕਵਰ ਕੁਵਰ ਆ ਸਾਰੇ ਕੀਤੇ ਆ।
ਅੱਛਾ, ਜਿਹੜੇ ਆਹ ਸੇਮ ਹੀ ਰਹਿ ਗਿਆ ਆਹ।
ਹਾਂਜੀ ਹਾਂਜੀ, ਇਹ ਸੇਮ ਆ।
ਅੱਛਾ, ਤੇ ਆਹ ਆ ਵੀ ਸੇਮ ਆ ਗਿਆ, ਆ ਵੀ ਆ ਵੀ ਸੇਮ ਆ ਗਿਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਸੇਮ ਆ ਗਿਆ। ਇਹਨਾਂ ਦੇ ਆ ਕਵਰ ਕੁਵਰ ਚੜਾਏ ਆ ਸਾਰੇ।
ਅੱਛਾ, ਕਵਰ ਕੁਵਰ ਚੜਾਇਆ ਤੇ ਆ ਆ ਚੇਂਜ ਕਰਿਆ ਪਿਛਲੇ ਕਿਹੜੇ ਆ ਚੀਜ਼ਾਂ?
ਹਾਂਜੀ, ਆ ਚੇਂਜ ਕਰੇ ਆ। ਆ ਦੋਵੇਂ ਚੀਜ਼ਾਂ ਕਰਤੀਆਂ, ਇੱਕ ਆ ਕਵਰ ਕਰਤਾ।
ਅੱਛਾ, ਆ ਉੱਪਰਲਾ ਕਵਰ ਕਰਤਾ, ਆ ਚੇਂਜ ਕਰਤਾ।
ਹਾਂਜੀ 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 ਹਾਂਜੀ। ਟੈਂਕੀ ਇੱਥੇ ਪਿੱਛੇ ਹੀ, ਉਹ ਥੱਲੇ ਲਾਤੀ।
ਅੱਛਾ, ਟੈਂਕੀ ਵੀ ਦਿਖਾਉਨੇ ਆ। ਤੇ ਮਾੜਾ ਸਟਾਰਟ ਕਰਕੇ ਮਿੰਟ ਸਟਾਰਟ ਕਰਦੇ ਆ, ਤੁਹਾਨੂੰ ਦਿਖਾਉਨੇ ਆ ਫੀਲਿੰਗ ਲੈ ਕੇ।
ਹਾਂਜੀ
ਆ ਲਾਲ ਲੱਗਣੀ ਹੈ ਨਾ,
ਹਾਂਜੀ ਹਾਂਜੀ, ਲਾਲ
ਤੇ ਆਉਣ ਕਿੱਥੋਂ ਆਉਣਾ ਇਹ?
ਆਨ ਹੋਣਾ ਹੈ। ਅਵੇ ਆਉਣੀ ਆ।
ਆਉਣੀ ਆ।
ਹਾਂਜੀ
ਇਹ ਇੱਥੋਂ ਏਸੀ ਹੋ ਗਿਆ, ਔਨ ਹੋ ਗਿਆ ਨਾ ਮੁੰਡਿਓ।
ਹਾਂਜੀ ਹਾਂਜੀ
ਤਕਰੀਬਨ ਤੁਸੀਂ ਦੇਖ ਸਕਦੇ ਹੋ ਵੀ ਏਸੀ ਨੇ ਇੰਨੀ ਜ਼ਿਆਦਾ ਕੂਲਿੰਗ ਦਿੱਤੀ ਆ, ਇੱਕਦਮ ਸਾਰਾ ਹੀ ਠਾਰ ਤੇ ਯਾਰ ਇੰਨੇ ਚਿਰ ਦੇ ਵਿੱਚ। ਨਾਲੇ ਸੀਸਾ ਖੁੱਲਾ ਹੋਇਆਗਾ। ਤੇ ਬਾਕੀ ਤੁਸੀਂ ਉੱਥੋਂ ਦੇਖੋ ਆ ਲੈ ਕੇ ਆ ਰਹੇ ਹੋ, ਕੋਈ ਐਂ ਵੀ ਟਰੈਕਟਰ ਚਲਾਉਣ 'ਚ ਕੋਈ ਪ੍ਰੋਬਲਮ ਜਾਂ ਕੁਝ ਹੋਰ?
ਹਾਂਜੀ। ਨਾ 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 ਨਾ, ਗੱਡੀ ਵਾਂਗੂ ਜਿੱਦਾਂ ਗੱਡੀ 'ਚ ਬੈਠੇ ਰਹੀਦਾ।
ਗੱਡੀ ਵਾਲਾ ਕੰਮ ਹੀ ਹੈ ਜਮਾ। ਆ ਸ਼ੀਟ ਵੀ ਨਵੀਂ ਲਾਈ ਆ ਉਹ ਬਾਈ ਜੀ।
ਹਾਂਜੀ ਹਾਂਜੀ। ਸੀਟ ਵੀ ਨਵੀਂ ਲਾਈ ਆ।
ਟੈਂਕੀ ਬਾਈਆਂ ਨੇ ਥੱਲੇ ਲਾਤੀ, ਤੇ ਆਹ ਕਾਹਦੀ ਮੋਟਰ ਲਾਈ ਹੋਈ ਇਹ?
ਇਹ ਤੇਲ ਖਿੱਚਣ ਵਾਲੀ, ਤੇਲ ਖਿੱਚਣ ਵਾਲੀ ਹੈ ਇਹ।
ਦਿਖਾਇਓ ਮੜਾ ਮੁੰਡੇ। ਇਹ ਤੇਲ ਕਾਹ ਚੋਂ ਖਿੱਚਣ ਵਾਲੀ ਆ?
ਟੈਂ ਟੈਂਕੀ ਚੋਂ, ਟਰੈਕਟਰ ਦੇ ਟੈਂਕੀ।
ਟੈਂਕੀ ਚ। ਹੁਣ ਇਹ ਮੋਟਰ ਵੀ ਉਹਨਾਂ ਨੇ ਲਾਈ ਆ ਪ੍ਰੋਪਰ ਤੌਰ ਤੇ।
ਹਾਂਜੀ ਹਾਂਜੀ, ਪ੍ਰੋਪਰ। ਹਾਂਜੀ।
ਇਹ ਖਰਾਬ ਖਰੂਬ ਤਾਂ ਨਹੀਂ ਹੁੰਦੀ ਕੋਈ?
ਨਾ ਨਾ ਨਾ।
ਇਹ ਟੈਂਕੀ ਥੱਲੇ ਲਾਤੀ ਵੀ ਇਹ ਪੰਪ ਨੂੰ ਤੇਲ ਚੱਕੂਗੀ ਤਾਂ ਹੁਣ।
ਹਾਂਜੀ ਹਾਂਜੀ ਹਾਂਜੀ।
ਵੀ ਆਜੂਰੇ ਪੰਪ ਨੂੰ ਤੇਲ ਚੱਕੂਗੀ ਵੀ ਟ- ਕਈ ਵਾਰੀ ਨੀਵਾਂ ਰਹਿਣ ਕਰਕੇ ਪੰਪ ਨੂੰ ਪ੍ਰੋਪਰ ਤੇਲ ਨਹੀਂ ਆਉਂਦਾ।
ਨਾ ਨਾ ਨਾ, ਨਹੀਂ ਚੱਲੂਗਾ ਇਹਦੇ ਨਾਲ।
ਅੱਛਾ
ਥੱਲੇ ਉਹ ਥੱਲੇ ਪਾਈਪ ਲਾਈ ਨਾ ਉਹ ਖਿੱਚ ਖਿੱਚਦੀ ਆ ਉਹ।
ਅੱਛਾ ਅੱਛਾ, ਇਹ ਪਾਈਪ ਲਾਈ ਹੋਈ ਆ।
ਹਾਂਜੀ ਹਾਂਜੀ।
ਤੇ ਟੈਂਕੀ ਕਿੰਨੇ ਲੀਟਰ ਦੀ ਲੱਗੀ ਹੋਈ ਹੈ ਇਹ?
ਇਹ ਪਚਾਸੀ ਲੀਟਰ ਦੀ ਆ, ਪਚਾਸੀ ਲੀਟਰ ਦੀ।
ਹੈ ਪੰਜਾਹ ਪਚਾਸੀ ਲੀਟਰ ਦੀ ਟੈਂਕੀ ਹੈ ਇਹ।
ਹਾਂਜੀ।
ਪਹਿਲਾਂ ਕਿੰਨੇ ਲੀਟਰ ਦੀ ਟੈਂਕੀ ਸੀ ਇਹ?
ਪੈਂਹਠ ਦੀ।
ਪੈਂਹਠ ਦੀ।
ਹਾਂਜੀ।
ਤੇ ਆ ਦੇਖੋ ਬਾਈ, ਬੱਤੀਆਂ ਬੁੱਤੀਆਂ ਲਾ ਕੇ ਦਿੱਤੀਆਂ ਪੂਰੀਆਂ ਪ੍ਰੋਪਰ। ਤੇ ਆਓ ਮੰਗ ਆ ਕੀ ਚੀਜ਼ ਲਾਇਆ ਹੋਇਆ ਪਾਣੀ ਵਾਲਾ?
ਇਹ ਪਾਣੀ ਦੇ ਵਾਈਪਰਾਂ ਵਾਲਾ ਪਾਣੀ ਹੈ।
ਅੱਛਾ, ਬੈਂਪਰ ਬੈਂਪਰਾਂ ਦਾ ਕੰਮ ਵੀ ਕਰਿਆ ਗੱਡੀ ਵਾਂਗੂ, ਮੂਰਲੇ ਪਾਸੇ ਵੀ ਮਗਰਲੇ ਪਾਸੇ ਵੀ।
ਹਾਂਜੀ ਹਾਂਜੀ। ਮਾ ਹਾਂਜੀ ਹਾਂਜੀ।
ਤੇ ਆ ਮਰਗਿਆੜ ਪਲਾਸਟਿਕ ਦੇ ਆ, ਫਾਈਬਰ ਦੇ ਆ ਗਏ ਸਾਰੇ।
ਫਾਈਬਰ ਦੇ ਆ ਇਹ। ਹਾਂਜੀ, ਵੀ ਬਾਕੀ ਲੋਹੇ ਦੇ ਵਿੱਚ ਦਾ ਫਾਈਬਰ ਆ।
ਅੱਛਾ, ਮੰਨ ਕੇ ਚੱਲੋ ਵੀ ਆਹ ਥੱਲੜਾ ਪਾਸਾ ਲੋਹਾ ਆ ਗਿਆ ਤੇ ਆਹ ਫਾਈਬਰ ਆ ਗਿਆ।
ਹਾਂਜੀ ਹਾਂਜੀ। ਆ ਵੀ ਕਹਿੰਦੇ ਆ ਵੀ ਨਹੀਂ ਕਹਿੰਦੇ ਓਰੀਜਨਲ ਪੂਰਾ ਵੀ ਟੁੱਟਦਾ ਨਹੀਂ ਆ, ਟੁੱਟਦਾ ਨਹੀਂ ਹੈ।
ਅੱਛਾ, ਹੈ ਟੁੱਟਦਾ ਨਹੀਂ। ਅੱਛਾ, ਤੇ ਆਹ ਮਾਂਗਰਲਾ ਸਮਾਨ ਤੁਸੀਂ ਆਪ ਦਾ ਵਾਪਸ ਲਿਆਏ।
ਇਹ ਤੇ ਦੋ ਜਣੇ ਖੜ ਜਾਓ ਭਾਵੇਂ। ਹਾਂਜੀ ਹਾਂਜੀ।
ਆਹ ਚੀਜ਼ ਆ ਗਈ, ਆਹ ਸਮਾਨ ਲਾਤਾ।
ਹਾਂਜੀ ਹਾਂਜੀ ਹਾਂਜੀ।
ਇਹ ਕੱਟ ਵੀ ਲੈਂਦੇ ਵਿੱਚ ਉੱਥੇ?
ਕੱਟ ਲੈਂਦੇ, ਪਰ ਦੂਜਾ ਉਹ ਅਸੀਂ ਕਿਹਾ ਜੇ ਕੱਲ ਨੂੰ ਟਰੈਕਟਰ ਬਦਲਣ ਦੀ ਸਲਾਹ ਬਣਦੀ ਹੈ ਤੇ ਨਾਲ ਫਿਰ ਇਹ ਦੇ ਦਾਂਗੇ।
ਅੱਛਾ, ਠੀਕ ਆ ਠੀਕ ਆ।
ਹਾਂਜੀ।
ਆਹ ਦੇਖੋ ਬਾਈ ਜੀ, ਬਹੁਤ ਸੋਹਣਾ ਬਣਾਇਆ ਹੋਇਆ ਹੈਗਾ। ਕਿਹੜੇ ਵੱਜਦੇ ਵੀਰੇ ਜਿਹਨੂੰ ਤੋਂ ਲਵਾ ਕੇ ਲਿਆਏ ਹੋ?
ਗੋਲਡ ਸਟਾਰ ਵਾਲੇ।
ਗੋਲਡ ਸਟਾਰ ਵਾਲੇ।
ਹਾਂਜੀ।
ਤੇ ਇਹਨਾਂ ਨੇ ਵੀ ਮੈਂ ਵੀ ਕਿਹਨਾਂ ਗੱਲ ਕੀਤੀ ਆ, ਦੇਖ ਸਕਦੇ ਹੋ ਤੁਸੀਂ ਬਾਈ, ਗੋਲਡ ਸਟਾਰ ਸਮਾਣੇ ਵਾਲਿਆਂ ਨੇ ਲਾਇਆ ਬਾਈ ਜੀ ਕੈਬਨ ਜੌਂਡੀਅਰ ਤੇ।
ਗੋਲਡ ਸਟਾਰ ਸਮਾਣਾ। ਹਾਂਜੀ
ਤੇ ਇੱਕ ਨੰਬਰ ਗੱਲ ਬਣਾਈ ਹੋਈ ਹੈ ਜਮਾ ਪੂਰੀ, ਜਮਾ ਕਹਿ ਦੋ। ਤੇ ਬਾਈ ਤਰਨ ਤਾਰਨ ਤੋਂ ਆ, ਬਹੁਤ ਦੂਰੋਂ ਆ ਬਾਈ। ਆ ਮਰਗਿਆੜ ਵੀ ਹੁਣ ਲਵਾਇਆ, ਇਹ ਪਹਿਲੇ ਮਰਗਿਆੜ ਹੈ ਨਹੀਂ ਸੀ ਇਹ।
ਹਾਂਜੀ ਹਾਂਜੀ। ਨਾ ਨਾ।
ਅੱਛਾ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣਾ ਮਿਰਗਾ ਮਰਗਿਆੜ ਵੀ ਇਹਨਾਂ ਨੇ ਹੁਣ ਲਾਇਆ। ਮਿੱਡਗਾਰਡ ਕਹਿੰਦੇ ਸਪੈਸ਼ਲ ਬਣਾ ਕੇ ਪੂਰਾ ਪੱਕਾ ਕੰਮ ਕਰਿਆ, ਸਪਰਿੰਗ ਸਪਰਿੰਗ ਪਾ ਕੇ ਪੂਰੇ ਹੈਵੀ ਚ ਲੱਗੇ ਹੋਏ। ਇਹ ਨਹੀਂ ਹੈਗਾ ਗੱਲ ਵੀ ਟੁੱਟਣ ਵਾਲੇ ਆ, ਪੂਰਾ ਇੱਕ ਨੰਬਰ ਕੰਮ ਆ।
ਹੂੰ ਹੂੰ। ਕੰਪਰੈਸ਼ਰ ਇਹਦੇ 'ਚ ਲੱਗਾ, ਕੰਪਰੈਸ਼ਰ ਇਹਦੇ 'ਚ ਲਾਇਆ ਹੈ।
ਹਾਂਜੀ, ਕੰਪਰੈਸਰ ਇਹ ਚ ਲਾਇਆ, ਦਿਖਾਓ ਮੜਾ, ਚੱਕਿਓ ਮੜਾ। ਆ ਮਰਗਿਆੜਾਂ ਦੀ ਬਣਾਵਟ ਮੈਨੂੰ ਬਹੁਤ ਸੋਹਣੀ ਲੱਗੀ ਆ। ਜਿਹੜੇ ਵੀ ਕਿਸੇ ਭਰਾ ਨੇ ਇਕੱਲੇ ਮਰਗਿਆੜ ਵੀ ਲਵਾਉਣੇ ਆ ਨਾ, ਤੇ ਆਹ ਦੇਖੋ ਟੁੱਟਣ ਵਾਲਾ ਕੰਮ ਨਹੀਂ ਕਰਿਆ, ਕਿੱਡੇ ਮੋਟੇ ਨਟ ਪਾ ਕੇ।
ਹੂੰ ਹੂੰ।
ਇੱਥੋਂ ਜਿਹਾ ਮੋ ਪੱਤੀ ਦੇਖੋ, ਤੁਹਾਨੂੰ ਮੈਂ ਪੱਤੀ ਪੱਤੀ ਦਿਖਾਉਣਾ ਤੁਹਾਨੂੰ ਮੈਂ, ਕਿੱਡੀ ਮੋਟੀ ਪੱਤੀ ਲਾਈ ਹੋਈ ਆ ਦੇਖੋ ਵੀ, ਠੀਕ ਹੈ ਨਾ, ਜਿਹਦੇ ਮਰਗਿਆੜ ਖੜਾਏ ਹੋਏ ਆ। ਤੇ ਆ ਪੈਰ ਪੂਰਦਾਨਾਂ ਦਾ ਆ ਲਾਇਆ ਹੋਇਆ।
ਜੀ ਆਵੇ। ਹਾਂਜੀ, ਆਹ ਵਾ ਇੱਕ ਥੱਲੇ ਪੁਲੀ ਪਾ ਕੇ, ਪੁਲੀ ਪਾਈ ਥੱਲੇ ਉਹ।
ਹਾਂਜੀ, ਅੱਛਾ ਪੁਲੀ, ਇਹ ਮੂਹਰੋਂ ਰੇਡੀਏਟਰ ਵੀ ਖੋਲਿਆ ਫਿਰ, ਇਹ ਵੀ ਖੋਲਿਆ।
ਹਾਂਜੀ, ਉਹ ਵੀ ਖੋਲਿਆ।
ਆਹ ਪੁਲੀ ਪਾਈ ਹੋਈ ਆ।
ਹਾਂਜੀ ਹਾਂਜੀ।
ਇਹ ਕਿਹੜੀ ਗੱਡੀ ਵਾਲਾ ਲਾਉਂਦੇ ਜਗਾੜ ਇਹ, ਕੋਈ ਦੱਸਦੇ ਆ ਮਾੜਾ ਮੋਟਾ?
ਨਹੀਂ, ਉਹ ਨਹੀਂ ਦੱਸਦੇ।
ਮੇਰੇ ਹਿਸਾਬ ਦੇ ਵਿੱਚ ਨੋਬ ਵਾਲਾ ਲੱਗਦਾ ਕਹਿੰਦੇ, ਮੈਂ ਪਹਿਲਾਂ ਵੀ ਵੇਖਿਆ ਹੋਇਆ ਹੈਗਾ।
ਹਾਂ, ਨੋ ਵਾਲਾ ਲੱਗਦਾ।
ਤੇ ਆਹ ਕੰਪਰੈਸ਼ਰ ਤੇ ਫਿੱਟ ਕਰਿਆ ਹੋਇਆ ਬਾਈਆਂ ਨੇ। ਯਾਰ ਇਹ ਨਹੀਂ ਹੈਗਾ ਵੀ ਫਿਟਿੰਗ ਬਹੁਤ ਸੋਹਣੀ ਕਰੀ ਆ। ਦੇਖੋ ਆਹ ਚੀਜ਼ ਲਿਜਾ ਕੇ ਕਿੱਦਾਂ ਵੀ ਜੈਨੂਅਨ ਪੁਰਜੇ ਬਣਾਏ ਹੋਏ ਆ ਤੁਹਾਡੇ, ਜੈਨੂਅਨ ਪੁਰਜੇ ਬਣਾਏ ਹੋਏ ਆ। ਦੇਖੋ ਐਦਾਂ ਲੈਨ ਲੂਣਮੈਂਟ ਸਾਰੇ ਐਡਜਸਟਮੈਂਟ, ਯਾਰ ਜਗਾੜ ਜਾਂ ਨਹੀਂ, ਜਗਾੜ ਨਹੀਂ ਲੱਗਦਾ ਵੀ ਜਗਾੜ ਕਰਿਆਗਾ। ਕਿਸੇ ਵੀ ਮੇਰੇ ਭਰਾ ਨੇ ਲਵਾਉਣਾ ਹੋਵੇ ਤਾਂ ਬਈ ਜਿੱਥੇ ਇਹ ਲੱਗਦੇ ਆ ਸਮਾਣੇ ਲੱਗਦੇ ਆ ਗੋਲਡ ਸਟਾਰ ਵਾਲੇ ਨਾ, ਤੇ ਉਹਨਾਂ ਨਾਲ ਕਨੈਕਟ ਕਰ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।